ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ ਇਸ ਬੰਨ੍ਹ ਨਾਲ। ਅੱਜ ਵੀ ਹਰੀ ਭਰੀ ਉੱਦਾਂ ਹੀ ਹੈ ਜੀ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ, ਨਵੇਂ ਵਲੌਗ ਵਿੱਚ। ਸੋ ਆਪਾਂ ਘਰੋਂ ਵੀਡੀਓ ਬਣਾਈ ਨਹੀਂ ਤੇ ਆਪਾਂ ਖੜੇ ਇਸ ਟਾਈਮ ਜਗਰਾਉਂ ਪੰਪ ਤੇ, ਤੇ ਆਪਾਂ ਤੇਲ ਪਵਾ ਲਿਆ ਜੀ। ਤੇ ਇਸ ਤੋਂ ਬਾਅਦ ਆਪਾਂ ਹੁਣ ਅੱਗੇ ਚੱਲਾਂਗੇ ਜੀ। ਤੇ ਆਪਾਂ ਜਾ ਰਹੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ, ਜਿੱਥੇ 40 ਮੁਕਤੇ ਸ਼ਹੀਦ ਹੋਏ ਸੀ। ਤੇ ਤੋਂ ਆਪਾਂ ਚੱਲਦੇ ਹਾਂ ਜੀ, ਤੁਸੀਂ ਸਫ਼ਰਾਂ ਨਾਲ ਬਣੇ ਰਹੋ। ਤੇ ਆਪਾਂ ਹੁਣ ਤਿਆਰ ਹਾਂ ਜੀ, ਚੱਲਦੇ ਹਾਂ ਜੀ ਹੌਲੀ ਹੌਲੀ ਫਿਰ। ਚਲੋ ਜੀ। ਹਾਂਜੀ, ਸੋ ਆਪਾਂ ਜੀ ਤੁਰ ਪਏ ਜੀ ਜਗਰਾਉਂ ਤੋਂ। ਤੇ ਆਪਾਂ ਘਰੋਂ ਵੀਡੀਓ ਬਣਾਈ ਨਹੀਂ ਸੀ ਤੇ ਆਪਾਂ ਇੱਥੋਂ ਵੀਡੀਓ ਸ਼ੁਰੂ ਕਰ ਰਹੇ ਹਾਂ ਜੀ। ਤੇ ਇਹ ਹੈਗਾ ਜੀ ਬਾਘਾ ਪੁਰਾਣਾ ਰੋਡ, ਫਿਰੋਜ਼ਪੁਰ ਰੋਡ ਹੈ ਜੀ ਇਹ। ਬਾਕੀ ਚੱਲਦੇ ਹਾਂ ਜੀ। ਮਾਊਂਟ ਮੇਰਾ ਮੋਬਾਈਲ ਮੈਂ ਲਾਇਆ ਸੀ, ਹੁਣ ਲਾਇਆ ਹੋਇਆ ਮੋਬਾਈਲ ਮੈਂ ਆਪਣੇ ਮੋਟਰਸਾਈਕਲ ਤੇ ਜੀ। ਤੇ ਜਿਹੜਾ ਮੇਰਾ ਮਾਊਂਟ ਆ, ਉਹ ਕੱਲ ਮੈਂ ਜਦੋਂ ਮੋਟੋ ਵਲੋਗਿੰਗ ਕਰਨ ਲੱਗਾ ਸੀ ਤੇ ਮਾਊਂਟ ਟੁੱਟ ਗਿਆ। ਤੇ ਉਹ ਜਿਹੜੀ ਲਾਈ ਸੀ ਐਮ ਸੀਲ, ਉਹ ਸਾਰੀ ਉਖੜ ਗਈ ਉਹਦੇ ਵਿੱਚੋਂ। ਹੁਣ ਦੁਬਾਰਾ ਲਾਈ ਹੋਈ ਐਮ ਸੀਲ ਤੇ ਮੈਂ ਤਾਂ ਨਹੀਂ ਲਾਇਆ, ਮੈਂ ਹੋਰ ਕੈਮਰਾ ਡਿੱਗ ਨਾ ਜਾਵੇ, ਤਾਂ ਕਿ ਫਿਰ ਮੈਂ ਆਪਣੇ ਮੋਟਰਸਾਈਕਲ ਤੇ ਮਾਊਂਟ ਕਰ ਲਿਆ ਜੀ GoPro। ਚਲੋ ਚੱਲਦੇ ਹਾਂ ਜੀ ਹੌਲੀ ਹੌਲੀ, ਤੁਸੀਂ ਬਾਹਰ ਦਾ ਵਿਊ ਦਾ ਆਨੰਦ ਮਾਣੋ। ਤੇ ਸਾਹਮਣੇ ਆ ਗਿਆ ਜੀ ਨਾਨਕਸਰ ਗੁਰੂ ਘਰ, ਨਾਨਕਸਰ ਕਲੇਰਾ। ਤੇ ਅੱਜ ਲੋਹੜੀ ਦਾ ਵੀ ਤਿਉਹਾਰ ਹੈ ਜੀ। ਮੁਕਤਸਰ ਸਾਹਿਬ ਦੀ ਮਾਘੀ ਉੱਥੇ ਦਿਹਾੜਾ ਮਨਾਇਆ ਜਾਂਦਾ ਜੀ, 40 ਮੁਕਤੇ ਸ਼ਹੀਦੀ ਦਿਹਾੜਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਸਤਿਗੁਰਾਂ ਨੇ ਬੇਦਾਵਾ ਪਾਲਿਆ ਸੀ ਤੇ ਟੁੱਟੀ ਗੰਢੀ ਸੀ ਤੇ 40 ਮੁਕਤੇ ਇੱਥੇ ਸਥਾਨਾਂ ਤੇ ਸ਼ਹੀਦ ਹੋਏ ਸੀ। ਤੇ ਤੁਸੀਂ ਮਗਰਲੇ ਪਾਸੇ ਦੇਖ ਸਕਦੇ ਹੋ ਜੀ ਸਰੋਵਰ ਹੈ ਜੀ, ਸਰੋਵਰ ਦੇ ਦਰਸ਼ਨ ਹੁੰਦੇ ਆ ਜੀ ਤੇ ਪਿਛਲੇ ਮਗਰਲੇ ਪਾਸੇ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਆ ਜੀ। ਤੇ ਆਪਾਂ ਲੈ ਕੇ ਚੱਲਦੇ ਜੀ ਤੁਹਾਨੂੰ, ਪਹਿਲਾਂ ਦਰਸ਼ਨ ਕਰਾਉਂਦੇ ਆ ਜੀ, ਫਿਰ ਗੁਰੂ ਘਰ ਦਾ ਇੱਥੋਂ ਦਾ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹਾਂ ਜੀ।
ਸੋ ਆਪਾਂ ਪਹੁੰਚ ਗਏ ਜੀ ਦਰਬਾਰ ਸਾਹਿਬ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। Gurdwara Tuti gandhi sahib, Shri Darbar Sahib Shri Muktsar Sahib.
Nanak ਹੋਤ ਨਿਹਾਲ, ਨਾਨਕ ਹੋਤ ਨਿਹਾਲ। ਅਨੰਤ ਗੁਣੀ ਨਿਧਾਨ।
ਹਾਂਜੀ, ਇੱਥੇ ਲਿਖਿਆ ਹੋਇਆ ਜੀ ਗੁਰੂ ਘਰ ਦਾ ਇਤਿਹਾਸ। ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾ ਦੇਣਾ। ਇੱਥੇ ਪੰਜਾਬੀ 'ਚ ਵੀ ਲਿਖਿਆ ਹੋਇਆ ਤੇ ਹਿੰਦੀ 'ਚ ਵੀ ਲਿਖਿਆ ਹੋਇਆ ਜੀ, ਤੇ ਆਪਾਂ ਪੰਜਾਬੀ 'ਚ ਪੜ੍ਹ ਕੇ ਦੱਸਦੇ ਤੁਹਾਨੂੰ। ਸ਼੍ਰੀ anandpursahib ਦੇ ਯੁੱਧ ਸਮੇਂ ਕੁਝ ਸਿੰਘ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ। ਮਾਤਾ ਭਾਗ ਕੌਰ ਜੀ ਦੀ ਪ੍ਰੇਰਨਾ ਨਾਲ 40 ਸਿੰਘ ਆਪਣੀ ਭੁੱਲ ਬਖਸ਼ਾਉਣ ਲਈ ਗੁਰੂ ਸਾਹਿਬ ਦੀ ਭਾਲ ਵਿੱਚ ਇੱਥੇ ਪੁੱਜੇ। ਜੋ ਮੁਗਲਾਂ ਸੈਨਾ ਗੁਰੂ ਸਾਹਿਬ ਦੀ ਭਾਲ ਕਰ ਰਹੀ ਸੀ, ਉਹਨਾਂ ਦਾ 21 ਵਿਸਾਖ ਸੰਮਤ 1762 ਨੂੰ ਇਸ ਸਥਾਨ ਤੇ ਸਿੰਘ ਨਾਲ ਮੁਕਾਬਲਾ ਹੋਇਆ। ਸਿੰਘ ਬਹਾਦਰੀ ਨਾਲ ਲੜੇ ਅਤੇ ਸ਼ਹੀਦ ਹੋ ਗਏ। ਜੰਗ ਹੋਣ ਤੇ ਗੁਰੂ ਸਾਹਿਬ ਇੱਥੇ ਆਏ, ਸਿੰਘਾਂ ਦੇ ਚਿਹਰੇ ਸਾਫ਼ ਕੀਤੇ ਤੇ ਬਖਸ਼ਿਸ਼ਾਂ ਕੀਤੀਆਂ। ਗੁਰੂ ਜੀ ਅੱਗੇ ਵਧੇ ਤਾਂ ਭਾਈ ਮਹਾ ਸਿੰਘ ਨੂੰ ਸਾਹ ਆ ਰਿਹਾ ਸੀ। ਮੂੰਹ ਵਿੱਚ ਜਲ ਪਾਉਣ ਤੇ ਸਿੰਘ ਨੇ ਅੱਖਾਂ ਖੋਲ੍ਹੀਆਂ ਤਾਂ ਦਸ਼ਮੇਸ਼ ਪਿਤਾ ਨੇ ਕਿਹਾ, ਭਾਈ ਮਹਾ ਸਿੰਘ, ਅਸੀਂ ਆ ਗਏ ਹਾਂ, ਮੰਗ ਜੋ ਮੰਗਦਾ ਹੈ। ਭਾਈ ਮਹਾ ਸਿੰਘ ਨੇ ਕਿਹਾ, ਪਿਤਾ ਜੀ ਤੁੱਠੇ ਹੋ ਤਾਂ ਬੇਦਾਵਾ ਵਾਲਾ ਕਾਗਜ਼ ਪਾੜ ਦਿਓ। ਗੁਰੂ ਸਾਹਿਬ ਨੇ ਬੇਦਾਵਾ ਪਾੜ ਕੇ ਟੁੱਟੀ ਗੰਢੀ ਅਤੇ ਸਿੰਘਾਂ ਨੂੰ ਮੁਕਤੀ ਦਾ ਵਰ ਦਿੱਤਾ ਤੇ ਇਸ ਪਵਿੱਤਰ ਸਥਾਨ ਦਾ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਸਾਹਿਬ ਦਾ ਨਾਮ ਬਖਸ਼ਿਆ। ਇਹ ਸੀ ਗੁਰੂ ਘਰ ਦਾ ਇਤਿਹਾਸ। 40 ਮੁਕਤੇ ਸ਼ਹੀਦ ਹੋਏ ਤਾਂ ਹੀ 40 ਮੁਕਤੇ ਸਤਿਗੁਰਾਂ ਨੇ ਕਿਹਾ ਸੀ ਇਹ ਮੁਕਤੇ ਨੇ। ਤੇ 40 ਮੁਕਤੇ ਜਿਵੇਂ ਆਪਾਂ ਅਰਦਾਸ ਵਿੱਚ ਵੀ ਹਰ ਰੋਜ਼ ਅਰਦਾਸ ਕਰਦੇ ਹਾਂ, ਪੰਜਾਂ ਪਿਆਰੇ 40 ਮੁਕਤਿਆਂ, ਉਹ 40 ਮੁਕਤੇ ਇਹ ਨੇ। ਇੱਥੇ ਲਿਖੇ ਹੋਏ ਨੇ ਨਾਮ 40 ਮੁਕਤਿਆਂ ਦੇ: ਮਹਾ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੋਭਾ ਸਿੰਘ, ਸੰਤ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਕਰਬਾਰਾ ਸਿੰਘ, ਚੰਬਾ ਸਿੰਘ, ਜਾਦੋ ਸਿੰਘ, ਜੋਗਾ ਸਿੰਘ, ਜੰਗ ਸਿੰਘ, ਬੂੜ ਸਿੰਘ, ਦਿਆਲ ਸਿੰਘ, ਦਰਬਾਰਾ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਸ਼ਮੀਰ ਸਿੰਘ, ਮੱਝਾ ਸਿੰਘ, ਮਾਨ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਇਸ ਮਾਈ ਭਾਗ ਕੌਰ ਜੀ, ਇਸ ਬੀਬੀ ਨੇ ਜਥੇ ਦੀ ਅਗਵਾਈ ਕੀਤੀ ਅਤੇ ਇੱਥੋਂ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਅੱਗੇ ਚੱਲ ਪਏ। ਇਹ ਸੀ ਇਤਿਹਾਸ ਤੇ 40 ਮੁਕਤੇ।
ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਤਬ ਤੁਮ ਸਰਨਾਈ ਆਇਆ।
ਹਾਂਜੀ, ਸੋ ਆਪਾਂ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ, ਤੇ ਉਹ ਵੀ ਨਾਲ ਹੀ ਹੈ ਗੁਰੂ ਘਰ, ਤੇ ਥੋੜ੍ਹਾ ਚੱਲ ਕੇ ਅੰਦਰੋਂ ਜਾਣਾ ਪੈਂਦਾ ਜੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਾ ਕੇ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ। ਚਲੋ gurdwarasahib ਤੋਂ ਉਹ ਸਾਹਮਣੇ ਉਹ ਆ ਗਏ ਜੀ, ਅੰਦਰ ਹੀ ਹੈ ਜੀ ਰਸਤਾ ਗੁਰੂ ਘਰ ਦੇ ਅੰਦਰੋਂ ਹੀ, ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ, ਤੇ ਆਪਾਂ ਵੀ ਦਰਸ਼ਨ ਕਰਦੇ ਹਾਂ। ਤੇ ਜਿੰਨਾ ਕੁ ਇਤਿਹਾਸ ਇੱਥੇ ਲਿਖਿਆ ਹੋਇਆ ਸੰਖੇਪ 'ਚ ਤੁਹਾਡੇ ਨਾਲ ਆਪਾਂ ਸਾਂਝਾ ਕਰੀ ਜਾਂਦੇ ਹਾਂ ਜੀ। ਇੱਕ ਵਾਰ ਤੁਹਾਨੂੰ ਮੈਂ ਉਹ ਦਿਖਾ ਵੀ ਦਿੰਦਾ ਜੀ, ਗੁਰਦੁਆਰਾ ਅੰਗੀਠਾ ਸਾਹਿਬ, ਸ਼ਹੀਦਗੰਜ ਸਾਹਿਬ। 21 ਵਿਸਾਖ ਸੰਮਤ 1762 ਨੂੰ ਖਿਦਰਾਣੇ ਦੀ ਢਾਬ 'ਤੇ ਸ਼੍ਰੀ ਮੁਕਤਸਰ ਸਾਹਿਬ ਯੁੱਧ ਸਮੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਹੀਦ ਹੋਏ ਸਿੰਘਾਂ ਦਾ ਆਪਣੇ ਪਵਿੱਤਰ ਹੱਥਾਂ ਨਾਲ ਸੰਸਕਾਰ ਕੀਤਾ। ਸਾਰੇ ਸ਼ਹੀਦ ਸਿੰਘਾਂ ਦਾ ਨਾਮ ਲਿਖਿਆ ਹੋਇਆ ਜੀ, 1 ਤੋਂ ਲੈ ਕੇ 20 ਤੱਕ, 20 ਤੋਂ ਲੈ ਕੇ ਇੱਧਰ 40। ਠੀਕ ਹੈ, 40 ਸਿੰਘਾਂ ਦਾ ਸੰਸਕਾਰ ਸਤਿਗੁਰੂ ਜੀ ਨੇ ਆਪਣੇ ਹੱਥਾਂ ਨਾਲ ਕੀਤਾ ਸੀ। ਹਾਂਜੀ, ਜਿਸ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਦੋਂ ਖਿਦਰਾਣੇ ਦੀ ਢਾਬ 'ਤੇ 40 ਸਿੰਘਾਂ ਨੇ ਜੰਗ ਲੜੀ, ਸ਼ਹੀਦ ਹੋਏ 40 ਸਿੰਘਾਂ, ਤੇ ਸਤਿਗੁਰਾਂ ਨੇ ਆਪਣੇ ਹੱਥੀਂ ਅੰਗੀਠਾ ਤਿਆਰ ਕਰਕੇ 40 ਸਿੰਘਾਂ ਦਾ ਸੰਸਕਾਰ ਆਪਣੇ ਹੱਥੀਂ ਕੀਤਾ। ਇਸ ਅਸਥਾਨਾਂ 'ਤੇ ਅੰਗੀਠਾ ਤਿਆਰ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਸਕਾਰ ਕੀਤਾ ਸੀ 40 ਸਿੰਘਾਂ ਦਾ। ਬਾਕੀ ਉੱਤੇ ਇਤਿਹਾਸ ਲਿਖਿਆ ਹੋਇਆ ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ ਜੀ। ਤੇ gurdwarasahib ਦੇ ਨਾਲ ਹੀ ਹੈ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ। ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਤੰਬੂ ਸਾਹਿਬ, ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ, ਤੇ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਇੱਥੇ ਹੀ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਵੀ ਹੈਗਾ ਜੀ। ਤੇ ਪਹਿਲਾਂ ਆਪਾਂ ਤੁਹਾਨੂੰ ਇਤਿਹਾਸ ਸਾਂਝਾ ਕਰਦੇ ਹਾਂ ਜੀ।
ਇਤਿਹਾਸ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ। ਇਸ ਜਗ੍ਹਾ ਸਿੰਘਾਂ ਦਾ ਕੈਂਪ ਸੀ। ਇੱਥੇ ਹੀ ਦੁਸ਼ਮਣਾਂ ਨੂੰ ਸਿੰਘਾਂ ਨੇ ਫੌਜ ਦਾ ਭੁਲੇਖਾ ਪਾਉਣ ਲਈ ਢਾਬ ਤੇ ਕੰਢੇ ਤੇ ਉੱਗੀਆਂ ਹੋਈਆਂ ਝਾੜੀਆਂ ਤੇ ਕਲੀਰਾਂ ਉੱਪਰ ਆਪਣੇ ਵਸਤਰ, ਚਾਦਰੇ ਅਤੇ ਕਛਹਿਰੇ ਵਗੈਰਾ ਪਾ ਕੇ ਤੰਬੂਆਂ ਦਾ ਰੂਪ ਦਿੱਤਾ। ਗੁਰੂ ਜੀ ਜੰਗ ਤੋਂ ਬਾਅਦ ਜਦ ਦੂਜੀ ਵਾਰ ਖਿਦਰਾਣੇ ਦੀ ਢਾਬ ਤੇ ਪਹੁੰਚੇ ਤਾਂ ਸਤਿਗੁਰੂ ਜੀ ਦਾ ਤੰਬੂ ਵੀ ਇਸ ਸਥਾਨ ਤੇ ਲੱਗਾ ਸੀ। ਬਿਲਕੁਲ ਇਸ ਦੇ ਨਾਲ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਹੈ, ਜਿਨ੍ਹਾਂ ਨੇ 11 ਸੇਰ ਦੀ ਸਾਂਗ ਫੜ ਕੇ ਦੁਸ਼ਮਣਾਂ ਦੇ ਆਹੂ ਲਾਏ ਅਤੇ ਸਰੀਰ ਤੇ 22 ਜ਼ਖਮ ਖਾ ਕੇ ਸਖਤ ਜ਼ਖਮੀ ਹੋ ਗਏ ਸਨ। ਸਤਿਗੁਰੂ ਜੀ ਕਿਰਪਾ ਨਾਲ ਫਿਰ ਤੰਦਰੁਸਤ ਹੋਏ ਤੇ ਸਤਿਗੁਰਾਂ ਦੇ ਚਰਨ ਨਾਲ ਹੀ ਅੱਗੇ ਚਲੇ ਗਏ। ਉਹ gurdwarasahib ਮਾਤਾ ਭਾਗ ਕੌਰ ਜੀ ਦਾ ਜੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਜੀ ਅੰਦਰ ਤੰਬੂ ਸਾਹਿਬ ਜੀ ਦੇ। ਮਾਤਾ ਭਾਗ ਕੌਰ ਜੀ ਦਾ ਸਥਾਨ ਬਣਿਆ ਹੋਇਆ ਜੀ ਇੱਥੇ। ਹਾਂਜੀ, ਇੱਥੇ ਮਾਤਾ ਭਾਗ ਕੌਰ ਜੀ ਦਾ ਇਤਿਹਾਸ ਲਿਖਿਆ ਹੋਇਆ ਜੀ। ਮਾਤਾ ਭਾਗ ਕੌਰ ਜੀ ਝਬਾਲ ਦੇ ਰਹਿਣ ਵਾਲੇ ਭਾਈ ਲੰਗਾਹ ਜੀ, ਜੋ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸ੍ਰੀ ਅੰਮ੍ਰਿਤਸਰ ਅਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਵੇਲੇ ਬੜੀ ਸ਼ਰਧਾ ਨਾਲ ਸੇਵਾ ਕਰਦੇ ਸਨ ਤੇ ਭਰਾ ਪੈਰੋ ਸ਼ਾਹ ਦੀ ਪੋਤਰੀ ਸਨ। ਇਹਨਾਂ ਦੇ ਪਿਤਾ ਭਾਈ ਮਾਲੋ ਸ਼ਾਹ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਭਰਤੀ ਹੋ ਕੇ ਮੁਗਲਾਂ ਵਿਰੁੱਧ ਜੰਗ ਲੜਦੇ ਰਹੇ ਸਨ। ਮਾਤਾ ਜੀ ਦਾ ਰਿਸ਼ਤਾ ਗੁਰੂ ਘਰ ਨਾਲ ਬੜਾ ਗੂੜ੍ਹਾ ਸੀ। ਇਹ ਆਪਣੇ ਪਿਤਾ ਵਾਂਗ ਸ਼ਸਤਰ ਅਭਿਆਸ ਦਾ ਸ਼ੌਂਕ ਰੱਖਦੇ ਸਨ। ਇਹਨਾਂ ਦੀ ਸ਼ਾਦੀ ਭਾਈ ਨਿਧਾਨ ਸਿੰਘ ਨਾਲ ਪਿੰਡ ਪੱਟੀ ਵਿਖੇ ਹੋਈ। ਬੇਦਾਵੀ ਸਿੰਘ ਮਾਤਾ ਜੀ ਦੀ ਅਗਵਾਈ ਵਿੱਚ 21 ਵਿਸਾਖ ਸੰਮਤ 1762 ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵੱਲੋਂ ਮੁਗਲ ਸਾਮਰਾਜ ਖਿਲਾਫ ਲੜੀ ਜਾਣ ਵਾਲੀ ਲੜਾਈ ਵਿੱਚ ਸ਼ਾਮਲ ਹੋਏ। ਮਾਤਾ ਜੀ ਦੇ ਭਰਾਵਾਂ ਅਤੇ ਪਤੀ ਨੇ ਵੀ ਇਸ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰੂ ਜੀ ਦੇ ਨਾਲ ਦੱਖਣ ਨੂੰ ਚੱਲ ਗਈ। ਗੁਰੂ ਜੀ ਜੋਤੀ ਜੋਤ ਸਮਾਉਣ ਪਿੱਛੋਂ ਇਹ ਬਿਦਰ, ਕਰਨਾਟਕ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਅੰਤ ਉੱਥੇ ਹੀ ਭਜਨ ਸਿਮਰਨ ਕਰਦੇ ਦੇਹ ਤਿਆਗ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਇਹ ਲਿਖਿਆ ਜੀ ਮਾਤਾ ਭਾਗ ਕੌਰ ਜੀ ਦਾ ਇਤਿਹਾਸ।